ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਨਾਗੀਆਣਾ ਸਾਹਿਬ ਜੀ ਅਤੇ ਸੱਚਖੰਡ ਵਾਸੀ ਸੰਤ ਬਾਬਾ ਜੁਗੰਤ ਸਿੰਘ ਦੀ ਯਾਦ ਵਿੱਚ ਗੁਰੂ ਮਾਨਿਓ ਗ੍ਰੰਥ 9ਵਾਂ ਗੁਰਮਤਿ ਸਮਾਗਮ ਅਤੇ ਲੋੜਵੰਦ ਲੜਕੀਆਂ ਦੇ ਵਿਆਹ ਮਿਤੀ 11-12 ਸਤੰਬਰ 2025 ਦਿਨ ਵੀਰਵਾਰ ਸ਼ੁੱਕਰਵਾਰ ਨੂੰ ਪਿੰਡ ਸੱਖੋਵਾਲ ਵਿਖੇ ਕਰਵਾਏ ਜਾ ਰਹੇ ਹਨ, ਜਿਸ ਵਿੱਚ ਵੀ ਕੋਈ ਲੋੜਵੰਦ ਪਰਿਵਾਰ ਨੇ ਆਪਣੀ ਬੇਟੀ ਦਾ ਜੋ ਆਨੰਦ ਕਾਰਜ ਕਰਨਾ ਹੋਵੇ ਤਾਂ ਦਿੱਤੇ ਹੋਏ ਨੰਬਰਾਂ ਦੇ ਉੱਤੇ ਬਾਬਾ ਜੀ ਨਾਲ ਸੰਪਰਕ ਕਰਕੇ ਤੇ ਆਪਣੇ ਬੱਚੀ ਦਾ ਆਨੰਦ ਕਾਰਜ ਕਰਵਾ ਸਕਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਨਾਗੀਆਣਾ ਸਾਹਿਬ ਸੇਵਾ ਸੁਸਾਇਟੀ ਪਿੰਡ ਸੱਖੋਵਾਲ, ਸੱਚਖੰਡ ਵਾਸੀ ਸੰਤ ਬਾਬਾ ਜਗਤ ਸਿੰਘ ਜੀ ਦੀ ਯਾਦ ਵਿੱਚ ਗੁਰੂ ਮਾਨਿਓ ਗ੍ਰੰਥ 9ਵਾਂ ਗੁਰਮਤਿ ਸਮਾਗਮ ਜੋ ਅਤੇ ਲੋੜਵੰਦ ਬੱਚੀਆਂ ਦੇ ਵਿਆਹ ਪਿੰਡ ਸੱਖੋਵਾਲ ਵਿੱਚ ਕੀਤੇ ਜਾਣੇ ਹੈ। ਆਪ ਸਭ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ 9ਵੇਂ ਮਹੀਨੇ ਦੀ 12 ਤਰੀਕ ਨੂੰ, 9ਵੇਂ ਮਹੀਨੇ ਦੀ 12 ਤਰੀਕ ਨੂੰ ਬੇਟੀਆਂ ਦੇ ਕਾਰਜ ਕੀਤੇ ਜਾਣੇ ਹੈ। ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਧੀਆਂ ਦੇ ਕਾਰਜਾਂ ਦੇ ਵਿੱਚ ਸੇਵਾ ਪਾਉਣ ਵਾਲੇ ਔਰ ਬੇਟੀਆਂ ਦੇ ਵਿਆਹ ਲਿਖਾਉਣ ਵਾਲੇ ਇਹਨਾਂ ਨੰਬਰਾਂ ਤੇ ਸੰਪਰਕ ਕਰ ਲੈਣ, ਜੋ ਕਿ 99156 39906, 76580 64105। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਆਪਣੀ ਬੇਟੀਆਂ ਦੇ ਕਾਰਜ ਲਿਖਾ ਸਕਦੇ ਨੇ ਔਰ ਗੁਰੂ ਘਰ ਦੀ
ਇਹ ਬਾਬਾ ਜੀ, ਆਪਣਾ ਐਡਰੈਸ ਇੱਕ ਵਾਰੀ ਫੇਰ ਦੱਸ ਦਿਓ, ਲਾਗੇ ਘੁਮਾਣ ਜਾਂ ਕਿਹੜੇ ਰੋਡ ਤੇ ਆ?
ਇਹ ਜੀ ਬਟਾਲਾ ਰੋਡ, ਘੁਮਾਣ ਤੋਂ 2 ਕਿਲੋਮੀਟਰ ਲਾਗੇ ਪਿੰਡ ਸੱਖੋਵਾਲ, ਜੋ ਕਿ ਬਾਬਾ ਜੀ ਧੰਨ ਧੰਨ ਬਾਬਾ ਨਾਗੀਆਣਾ ਸਾਹਿਬ ਸੇਵਾ ਸੁਸਾਇਟੀ ਪਿੰਡ ਸੱਖੋਵਾਲ ਦੇ ਨਾਂ ਨਾਲ ਜਾਣਿਆ ਜਾਂਦਾ ਹੈ।
ਬਲਾਕ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ।
ਹਲਕਾ ਸ੍ਰੀ ਹਰਗੋਬਿੰਦਪੁਰ ਦੇ ਵਿੱਚ ਹੈ, ਜ਼ਿਲ੍ਹਾ ਗੁਰਦਾਸਪੁਰ ਹੈ। ਘੁਮਾਣ ਦੇ ਲਾਗੇ 2 ਕਿਲੋਮੀਟਰ, ਊਧਨਵਾਲ ਦੇ ਲਾਗੇ ਬਿਲਕੁਲ ਪਿੰਡ ਹੈ, ਪਿੰਡ ਸੱਖੋਵਾਲ, ਜਿਸ ਵਿੱਚ ਇਹ ਨੌਵੀਂ ਵਾਰੀ ਐਤਕਾਂ ਕਾਰਜ ਹੋਣੇ ਹੈ। ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਇਹਨਾਂ ਵਿਆਹਾਂ ਦੇ, ਧੀਆਂ ਦੇ ਸੇਵਾ ਵਿਆਹਾਂ ਦਾ ਲਾਹਾ ਲਓ ਔਰ ਵਿੱਚ ਸੇਵਾ ਪਾਉਣ ਵਾਲੇ ਸੰਪਰਕ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।